ਦੇ ਕੋਰ ਕਮੇਟੀ ਤੇ ਅੱਗੇ ਕੰਨਾ ਦੇ ਮੇਲ ਘਟਦਾ ਸੀ ਉੱਥੇ ਤਿੰਨ ਚਾਰ ਬੰਦਿਆਂ ਨੇ ਉਹਨੂੰ ਸਾਜ਼ਿਸ਼ ਬਣਾ ਕੇ ਉੱਥੇ ਕੁੱਟਿਆ ਔਰ ਕੈਂਚੀ ਚੱਕੇ ਉਹਦੇ ਉੱਥੇ ਭਰੋਈ ਆ ਮੈਂ ਕਿੱਥੇ ਮਾਰੀ ਕਿੱਥੇ ਕੈਂਚੀ ਇੱਥੇ ਮਾਰੀ ਐ ਅੱਖੀਆਂ 'ਚ ਤੇ ਉਹ ਖੂਨ ਪਾਣੀ 'ਚ ਆਂਦਾ ਚੋਂਦਾ ਅੰਦਰ ਗਿਆ ਪੁਲਿਸ ਦੇ ਉੱਥੇ ਮਦਦ ਮੰਗੀ ਪੁਲਿਸ ਦੇ ਪੁਲਿਸ ਨੂੰ ਕਿਹਾ ਕਿ ਮੇਰੀ ਮਦਦ ਕਰੋ ਉਹਨਾਂ ਨੇ ਚੱਕੇ ਉਹਨੂੰ ਕਹਿ ਤਾ ਤੂੰ ਹਸਪਤਾਲ ਜਾ ਉਹ ਸੱਦ ਵਾਪਸ ਆਂਦਾ ਹੋਣਾ ਤਾਂ ਉੱਥੇ ਮੁੰਦਾ ਪੈ ਗਿਆ ਉੱਥੇ ਕੁੰਦਿਆਂ ਦੀ ਢੇਰੀ ਲੱਗੀ ਹੋਈ ਐ ਉਥੇ ਮੌਕੇ ਤੇ ਪੂਰਾ ਹੋ ਗਿਆ ਜੀ ਮੈਂ ਹੀ ਪੰਜਾਹ ਪਤਾ ਕੋ ਵੀ ਥੀ ਲੈਣਾ ਨਹੀਂ ਉਹ ਪਤਾ ਕਰ ਲਿਆ ਕਨਫਰਮ ਹੋ ਗਿਆ ਓਕੇ ਯਾਰ ਬੇੜਾ ਕੰਮ ਕੋਈ ਰੋਣਾ ਚਾਹੀਦਾ ਸੋ ਤੁਸੀਂ ਮੇਰੇ ਕੋਲ ਸורה ਖੜ ਕੇ ਆਓ ਨਾ ਮੋਦੀ ਬਾਦ ਹਾਲੀ ਕਰਾਈਆ ਤੁਹਾਨੂੰ ਕੋਈ ਵੀ ਇਲਾਜ਼ਮ ਤੋਂ ਮੀਡੀਆ ਨੇ ਸਵਾਲ ਕੀਤਾ ਉਹ ਕਹਿੰਦੇ ਬੈਸੇ ਲੜਾਈ ਹੋਈ ਹੈ ਇਨਾਂ ਦੀ ਕਾਦੀ ਤੁਹਾਡੇ ਇਲਾਜ਼ਮ ਨੇ ਕਹਿ ਕੰਗਾ ਕੋਈ ਕੁਝ ਨਹੀਂ ਹੋਇਆ ਨਾ ਬਿਲਕੁਲ ਹੁਣ ਹੋ ਗਿਆ ਸਾਰਾ ਮਤਰਾ ਸਾਨੂੰ ਫਿਰ ਡਰ ਪੈ ਗਿਆ ਹੁਣ ਨਹੀਂ ਜਦੋਂ ਪਰਦੇ ਆ ਗਿਆ ਸਾਨੂੰ ਤਸੱਲੀ ਹੈ ਕੋਈ ਅਪੋਰਟ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਉਹ ਜਿਹੜੇ ਨੂੰ ਵੀ ਗ੍ਰਿਫਤਾਰ ਕਰੀ ਭਰ ਕੋਈ ਬੰਦਾ ਭਰ ਸਾਨੂੰ ਨਹੀਂ ਕਰ ਸਕਤੀਆਂ ਹੁਣ ਵੀ ਕਰਦਾ ਜਿਹੜੀ ਕੁ ਜਨਨ ਫਰਾਰ ਹੈ ਇੱਕ ਤਾਂ ਉਹ ਹੋਰ ਹੈ ਤੇ ਇੱਕ ਦੋ ਮੁੰਡੇ ਉਹਦੇ ਪਾਣੀ ਰੰਜਸ ਕੱਢੀ ਆ ਉਹਨਾਂ ਨੇ ਪਹਿਲਾਂ ਆਪਣਾ ਕੰਪਨੀ ਮਾ ਮੇਰਾ ਵੱਟਾ ਮੁੰਡੇ ਦਾ ਵੱਟਾ ਲੈ ਲਿਆ ਨਹੀਂ ਮੇਰੀ ਨਾਲ ਜਾਤੇ ਜੁੜਦੇ ਇੱਧਰ ਤੋਂ ਹੋ ਜਾ ਥੋੜਾ ਅੱਗੇ ਮੈਂ ਤੁਹਾਡਾ ਸ਼ਾਂਤੀ ਕੀ ਚਾਹ ਬਾਤ ਹੋਈ ਹੈ ਹੈ ਕੀ ਬਾਤ ਹੋਈ ਹੈ ਮੁੰਡੇ ਦੇ ਨਾਲ ਮੁੰਡੇ ਦੇ ਕੈਂਚੀ ਮੇਰੇ ਦੇ ਮਾਰੀਆ ਤਿੰਨ ਚਾਰਾ ਕਮੇਟੀ ਦੇ ਅੱਗੇ ਕਮੇਟੀ ਦੇ ਅੱਗੇ ਮਾਰਿਆ 5 ਵਜੇ ਮੈਨੂੰ ਸਿਆਮ ਨੂੰ ਪਤਾ ਲੱਗਿਆ ਚਾਹ ਕਰਦੀ ਸੀ ਗੰਦੀ ਮੁੰਡੇ ਦੇ ਸੱਟ ਲੱਗ ਗਈ ਉਹਦੀ ਪੈਣਾ ਫੌਜੀ ਦੀ ਤਾਂ ਮੈਂ ਆਈ ਮਗਾ ਸੱਟ ਲੱਗ ਗਈ ਹੁਣ ਸੈਥ ਹਸਪਤਾਲੇ ਚ ਜਾ ਕੇ ਦੇਖ ਕੇ ਆਉਂ ਅੱਗੇ ਮਾਰਿਆ ਪਿਆ ਹਨਾਂ ਦੀ ਦਸ਼ਮਨੀ ਲੱਗੀ ਹੋਈ ਸੀ ਮੈਂ ਤਾਂ ਆਪ ਗਰੀਬਾਂ ਉਹ ਬੰਦਾ ਵੀ ਉੱਡ ਆਇਆ ਸੀ ਕੀ ਕਰ ਸਕਦੇ ਆ ਮਾਰ ਕੇ ਹਨਾਂ ਨੇ ਸ਼ੁੱਟ ਤਾਂ ਕਰਦਾ ਕੌਣ ਸੀ ਬੰਦਾ ਕੌਣ ਸੀ ਉਹ ਫੌਜੀ ਆ ਉਹਦੇ ਦੋ ਮੁੰਡੇ ਆ ਲੋ ਮੁੰਡੇ ਹੈਗੇ ਉਹਦੇ ਦੋਸਤ ਸੀ ਜਾਂ ਕੀ ਸੀਗਾ ਨਹੀਂ ਦੋਸਤ ਦੋਸਤ ਕੋਈ ਨਹੀਂ ਸਾਡੀ ਦੁਸ਼ਮਨੀ ਲੱਗੀ ਹੋਈ ਸੀ ਉਹਦੇ ਨਾਲ ਪਹਿਲਾਂ ਵੀ ਉਹਨੂੰ ਮਾਰਦਾ ਸੀ ਕਈ ਵਾਰੀ ਲੜਾਈ ਹੋਈ ਸੀ ਹਟਾਤਾ ਸੀ ਪੰਚਾਇਤ ਨੇ ਫੈਸਲਾ ਕਰਕੇ ਫਿਰ ਹੁਣ ਉਹਨੇ ਇਕੱਲੇ ਨੂੰ ਬਸ ਦੇਖ ਕੇ ਮਾਰਤੀ ਕੈਂਚੀ ਤਿੰਨ ਚਾਰ ਕੈਂਚੀਆਂ ਮਾਰੀਆਂ ਤੇ ਸਾਰਾ ਪੂਨੀ ਉੱਤੇ ਹਾਂਜੀ ਕੱਪੜੇ ਕੱਟਣੇ ਵਾਲੀ ਕੈਂਚੀ ਕੰਚੀ ਮਾਰਿਆ ਕੰਚੀ ਫਰੋਈਏ تھے ਸਾਰੇ ਥਾਣੇ ਚ ਢੇਰੀਆਂ ਲੱਗੀਆਂ ਫਈਆਂ ਖੂਨ ਦੀਆਂ ਉੱਥੇ ਉਹ ਫਾਜੀ ਨੇ ਇੱਕ ਦੋ ਮੁੰਡੇ ਆ ਹੋਂਾਂ ਦੇ ਤਿੰਨ ਚਾਰ ਜਣਾ ਫੜਦੇ ਸੀ ਇੰਨਾ ਲੰਬਾ ਮੇਰਾ ਮੁੰਡਾ ਆ ਉਹ ਕਿੱਥੇ ਆਤ ਗਿਆ ਪਤਾ ਜੀ ਮਾਰਦਾ ਕਿ ਰஞ்சிਸ਼ ਸਿੰਘ ਘਰ ਆ ਸੀ ਤੁਹਾਡੀ ਕੋਈ ਹਾਂ ਜੀ ਪਿਛਲੀ ਦੋ ਸਭ ਨੇ ਸੀ ਤਾਈ ਤੋਂ ਮਾਰਿਆ ਮੈਨੂੰ ਕੱਲ ਦਾ ਕੋਈ ਹੱਲ ਜਵਾਬ ਨਹੀਂ ਦੇ ਸਕਦਾ ਮਨੋਜ ਕਿਤੇ ਰਹਿੰਦਾ ਕਿੱਥੇ ਸੀਗਾ ਇੱਥੇ ਮੀਟ ਮਾਰਕੀਟ ਵੀ ਆਜ਼ਾਦਨਗਰ ਵੀ ਜਗਾ ਸੀ ਉਹਦੀ ਮਾਰ ਕਿੱਥੇ ਰਹਿੰਦਾ ਸੀਗਾ ਆਜ਼ਾਦਨਗਰ ਜਗਾ ਸੀ ਮੇਰੇ ਪਾਸੇ ਘਰ ਸੀ ਮੇਰਾ ਥਾਂ ਲਈਤੀ ਗਈ ਸੀ ਮੇਰਾ ਘਰ ਹੈ ਤੁਸੀਂ ਮੰਗ ਕੀ ਕਰਦੇ ਤੁਸੀਂ ਮੈਂ ਮੰਗੋ ਦਾ ਉਹੀ ਚਾਹਦੀ ਐ ਬਈ ਮੈਨੂੰ ਸਾਫ ਦਿੱਤਾ ਜਾਵੇ ਸਾਫ ਦਿੱਤਾ ਜਾਵੇ ਬਸ ਮੇਰੇ ਮੁੰਡੇ ਦਾ ਹੋਰ ਕੁਛ ਨਹੀਂ ਮਾਰਿਆ ਰੋਕੂ ਵੀ ਸਜ਼ਾ ਦੇ ਜਿੱਦਾਂ ਮੈਂ ਮੇਰੇ ਨੂੰ ਮਾਰਿਆ ਜਵਾਨ ਮੁੰਡੇ ਨੂੰ ਮੈਂ ਕੀ ਦੇਖਦੀ ਆ ਉਹਨੂੰ ਸਜ਼ਾ ਦਿੱਤੀ ਜਾਵੇ ਬੱਸ 20 ਸਾਲ じゃ ਮੇਰੇ ਸਾਹਮਣੇ ਕਰ ਦੋ ਜੇ ਮੈਂ ਜਿੱਦਾਂ ਮੇਰਾ ਮੁੰਡਾ ਪਿਆ ਉਹਨਾਂ ਹੀ ਮਾਰ ਕੇ ਮੈਂ ਨਾਲ ਹੀ ਹਥਾ ਦੇ ਹਾਂ ਸਾਰੀ ਦੁਨੀਆ ਦੇਖਦੀ ਉਹ ਤੇ ਨਹੀਂ ਡੈਥ ਹੋਈ ਐ ਇੱਥੇ ਹਸਪੀਟਲ ਆ ਕੇ ਹੋਈ ਹੋਈ ਹੈ ਥਾਣੇ ਚ ਹੋਈ ਐ ਥਾਣੇ ਚ ਸਾਰਾ ਫੋਨ ਉਦੀ ਟੀਰੀਆਂ ਲੱਗੀਆਂ ਪਈਆਂ ਉੱਥੇ ਥਾਣੇ ਆਣੇ ਆ ਨਾ ਖੁਦ ਕੈਂਚੀ ਪੜੀ ਗਏ ਕੋਸ਼ਿਸ਼ ਨਹੀਂ ਕੀਤੀ ਉੱਥੇ ਕੋਈ ਨਾ ਕੋਈ ਨਹੀਂ ਕੋਈ ਨਹੀਂ ਥਾਣਾ ਨਾ ਕੋ ਸਬਕ ਨਹੀਂ ਲੱਗਿਆ ਜੀ ਰਿਸਪਕ ਖਾਨਾੜੀ ਪੁਲਸ ਹੈ ਇਹ ਰਿਸਪਕ ਖਾਨਾੜੀ ਪੁਲਸ ਹੈ ਮੈਨੂੰ ਗੱਲ ਦਾ ਕੋਈ ਹਾਲ ਨਹੀਂ ਹੈ ਜੀ ਖੂਨੀ ਖੂਨ ਨਿਕਲਿਆ ਪਿਆ ਜੀ ਇੱਧਰ ਦੇਖਿਓ ਮੈਂ ਕੀ ਨਾਮ ਹੈ ਆਪਣਾ ਮੇਰਾ ਨਾਮ ਰੀਨਾ ਜੀ ਕੀ ਨਾਮ ਸੀ ਤੁਹਾਡੇ ਘਰ ਵਾਲੇ ਦਾ ਜੀ ਮਨੋਜ ਮੇਰਾ ਘਰ ਵਾਲਾ ਦੇ ਨਾਮ ਸੀ ਪਾਰਖ ਦੇ ਕੋੜ ਕਮੇਟੀ ਤੇ ਅੱਗੇ ਕੰਨਾਂ ਦੇ ਮੇਲ ਕਰਦਾ ਸੀ ਉੱਥੇ ਤਿੰਨ ਚਾਰ ਬੰਦਿਆਂ ਨੇ ਉਹਨੂੰ ਸਾਜ਼ਿਸ਼ ਬਣਾ ਕੇ ਉੱਥੇ ਕੁੱਟਿਆ ਪਰ ਕੈਂਚੀ ਚੱਕਿਓ ਦੇ ਉੱਥੇ ਭਰੋਈ ਹੈ ਮੈਂ ਕਿੱਥੇ ਮਾਰੀ ਕਿੱਥੇ ਇੱਥੇ ਮਾਰੀਏ ਪੱਖੀਆਂ ਚ ਤੇ ਉਹ ਖੂਨ ਪਾਣੀ ਚ ਆਂਦਾ ਚ ਆਂਦਾ ਅੰਦਰ ਗਿਆ ਪੁਲਿਸ ਦੇ ਉੱਥੇ ਮਦਦ ਮੰਗੀ ਪੁਲਿਸ ਦੇ ਪੁਲਿਸ ਨੂੰ ਕਿਹਾ ਕਿ ਮੇਰੀ ਮਦਦ ਕਰੋ ਉਹਨਾਂ ਨੇ ਚੱਕੇ ਉਹਨੂੰ ਕਹਿ ਤਾ ਕਿ ਤੂੰ ਹਸਪਤਾਲ ਜਾ ਉਹ ਸੱਦ ਵਾਪਸ ਆਂਦਾ ਹੋਣਾ ਤਾਂ ਉੱਥੇ ਮੁੰਦਾ ਪੈ ਗਿਆ ਉੱਥੇ ਕੁੰਦਿਆਂ ਦੀ ਢੇਰੀ ਲੱਗੀ ਹੋਈ ਹੈ ਉੱਥੇ ਮੌਕੇ ਤੇ ਪੂਰਾ ਹੋ ਗਿਆ ਜੀ ਮੈਂ ਹੀ ਪੰਜਾਬ ਪੰਜਾਬ ਸਰਕਾਰ ਤੋਂ ਇਹ ਬੇਨਤੀ ਕਰਦੀਆਂ ਜਿਹੜੇ ਫਰਾਰ ਹਨ ਅਜੜੀ ਉਹਦੀ ਪੈਣ ਸਰੇਖਾ ਹੈ ਜੋੜੀ ਉਹਨਾਂ ਨੂੰ ਬੜਾਵਾ ਦਿੰਦੀ ਹੈ ਕਿ ਮੈਂ ਤੁਸੀਂ ਜੋ ਵੀ ਕੁਝ ਕਰੋ ਮੈਂ ਤੁਹਾਡੇ ਪਿੱਛੇ ਆ ਮੇਰੀ ਪੰਜਾਬ ਸਰਕਾਰ ਤੋਂ ਇਹ ਬੇਨਤੀ ਹੈ ਮਾਨੂੰ ਬਖਤਵੱਦ ਇਨਸਾਫ ਦਿੱਤਾ ਜਾਵੇ ਔਰ ਜਿਹੜੇ ਫਰਾਰ ਬੰਦੇ ਨੇ ਉਹਨਾਂ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਬਾਜੁਰ ਕਰਾ ਜੀ ਸਰ ਮੇਰਾ ਨਾਮ ਕਾਲੂ ਹੈ ਜੀ ਕਾਲੂ ਹਾਂ ਜੀ ਤੇ ਸਰ ਮੇਰੇ ਵੱਡੇ ਭਾਈ ਨੂੰ ਮਾਰਤਾ ਜੀ ਤੇ ਫੌਜੀ ਦੇ ਬੁੰਡਿਆਂ ਦੇ ਨਾਲ ਪਹਿਲਾਂ ਵੀ ਸਾਡੀ ਦੁਸ਼ਮਨੀ ਚੱਲਦੀ ਰਹੀ ਹੈ ਦੋ ਤਿੰਨ ਵਾਰ ਲੜਾਈ ਹੋਈ ਹੈ ਜਾਨੀ ਕਿ ਛੋਟੀ ਮੋਟੀ ਹੋਈ ਹੈ ਜੀ ਉਹ ਜਾਨੀ ਕਿ ਪੰਚਾਇਤੀ ਫੈਸਲਾ ਸੀ ਕਰ ਦਿੱਤਾ ਸੀ ਜੀ ਰਾਤ ਕੀ ਹੋਇਆ ਸੀ ਰੱਤ ਕੀ ਡਰਿੰਕਿੰਗ ਕਰਦੇ ਪਏ ਨਾ ਜੀ ਡਰਿੰਕ ਨੇ ਜੀ ਉਹ ਕੰਨਾ ਦੀ ਮੈਦ ਕੱਢਦਾ ਜੀ ਉੱਥੇ ਬੈਠਾ ਸੀਗਾ ਉਹ ਤੇ ਉੱਥੇ ਬੈਠਾ ਜੀ ਉਹਨੇ ਕੋਈ 200 ਰੁਪਿਆ ਕੰਨਾ ਦੀ ਮੈਦ ਦੇ ਵਿੱਚੋਂ ਬਣਾਇਆ ਸੀਗਾ ਉਹਦੇ ਵਿੱਚੋਂ ਉਹ 100 ਰੁਪਿਆ ਮੰਗਦਾ ਸੀਗਾ ਫੌਜੀ ਕਹਿੰਦੇ ਜੀ ਭਾਈ ਮੈਨੂੰ 100 ਰੁਪਿਆ ਦਿਓ ਉਹ ਮੇਰੇ ਭਾਈ ਨੇ ਨਹੀਂ ਦਿੱਤਾ ਜੀ 100 ਰੁਪਿਆ ਉਹ ਕੰਦਾ ਭਾਈ ਮੈਂ ਕਹਿੰਦਾ ਆਪਣੀ ਮਿਹਨਤ ਦੇ ਪੈਸੇ ਤੈਨੂੰ ਕਹਿੰਦਾ ਕਿਵੇਂ ਦੇ ਦੇਮਾ ਆਪਣੀ ਮੈਂ ਜਿੱਦਾਂ ਮਿਹਨਤ ਕੀਤੀ ਹੈ ਇਦਾਂ ਤੂੰ ਵੀ ਮਿਹਨਤ ਕਰ ਸਕਦਾ ਹੈ ਤੇ ਤਾਂ ਕਰਕੇ ਜੀ ਉਹਦੀ ਦਰਦੁਰੂ ਫੌਜੀ ਨੇ ਪਿੱਤੀ ਹੋਈ ਸੀ ਜੀ ਉਸੇ ਟਾਈਮ ਜੀ ਕੈਂਚੀ ਮਾਰ ਕੇ ਜੀ ਉਹਨੂੰ ਮਾਰਤਾ ਜੀ ਉਹ ਮਰਿਆ ਮਰਿਆ ਜੀ ਥਾਣੇ ਦੇ ਵਿੱਚ ਗਿਆ ਜਿਹੜੇ ਥਾਣੇ ਆੜੇ ਨੇ ਸਰ ਉਹਨਾਂ ਨੇ ਖੁਦ ਦੇਖਿਆ ਹੈ ਜਾਂਚੀ ਉੱਥੋਂ ਬਰਾਮਦ ਕੀਤੀ ਹੈ ਇਹ ਥਾਣੇ ਆਣੇ ਤੋਂ ਪੁੱਛਿਆ ਜਾਵੇ ਕਿ ਕਿਹਨੇ ਬਰਾਮਦ ਕੀਤੀ ਹੈ ਜੀ ਕਿਹਨੇ ਨਹੀਂ ਸਾਡੇ ਮੂਰੇ ਅਸੀਂ ਸਰਕਾਰ ਤੋਂ ਇਹ ਹੀ ਦਰਖਾਸਤ ਕਰਦੇ ਹਾਂ ਕਿ ਸਾਡੇ মিডিਆ ਦੇ ਮੂਰੇ ਕਿ ਇਹ ਹੀ ਕਹਵੇ ਕਿ ਭਾਈ ਸਾਨੂੰ ਇਨਸਾਬ ਦਿੱਤਾ ਜਾਵੇ ਜੀ ਬੱਸ ਸਾਹਮਣੇ ਕੀ ਕਰਦਾ ਹੈ ਭਾਈ ਇਹ ਕੰਮ ਕਰਦਾ ਸੀ ਅਸੀਂ ਕੰਨਾ ਦੀ ਮੈਲ ਕੱਢ ਦੱਸਗਾ 2-300 ਰੁਪਇਆ ਕਮਾਉਂਦਾ ਸੀਗਾ ਹਾਂ ਜੀ ਵਿਆਹ ਆਇਆ ਹੋਇਆ ਸੀ ਜੀ ਆਕਰ ਆੜੀ ਜੀ ਦੋ ਬੱਚਾ ਕਿੰਨੇ ਆ ਦੋ ਜਵਾਕ ਹੈ ਜੀ ਇੱਕ ਇੱਕ ਛੋਟਾ ਜੀ ਇੱਕ ਵੱਡੇ ਗੁੱਡੀ ਹੈ ਜੀ ਵਿਆਹੀ ਹੋਈ ਆ ਹਾਂ ਜੀ ਮੈਂ ਜਾਣੇ ਕਿ ਜੋ ਉਹਦਾ ਸਾਗਾ ਚਾਚਾ ਲੱਗਦਾ ਜੀ ਮੈਂ ਕੀ ਮੰਗ ਕੀ ਕਰਦਾ ਤੁਸੀਂ ਮੈਂ ਮੰਗ ਸਰ ਦਰਖਾਸਤ ਇਹੀ ਕਰਦਾ ਸਰਕਾਰ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸਖਤੋਂ ਸਖਤ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹ ਜਿਹੜੇ ਦੋ ਮੁੰਡੇ ਨੇ ਜੀ ਇੱਕ ਸ੍ਰੇਖਾ ਜੀ ਉਹਦੀ ਭੈਣ ਦਾ ਨਾਂ ਹੈ ਜੀ ਇੱਕ ਸ੍ਰੇਖਾ ਕਹਿੰਦੀ ਹੈ ਕਹਿੰਦੇ ਮੈਂ ਕਹਿੰਦੇ 3 ਲੱਖ ਲਾ ਦੂੰਗੀ 5 ਲੱਖ ਲਾ ਦੂੰਗੀ ਇਹਨਾਂ ਦਾ ਮੁੰਡਾ ਮਾਰਨਾ ਮਾਰਨਾ ਹੈ ਉਹ ਜੀ ਅੱਜ ਉਹੀ ਉਹੀ ਦਿਨ ਆ ਗਿਆ ਜੀ ਇਹ ਸਾਡਾ ਮੁੰਡਾ ਮਾਰਤਾ ਜੀ ਤੇ ਸਾਨੂੰ ਇਹੀ ਅਸੀਂ ਸਰਕਾਰ ਤੋਂ ਦਰਖਾਸਤ ਕਰਦੇ ਜੀ انਸਾਬ ਦਿੱਤਾ ਜਾ ਵੀ ਜੀ سارے ਘਰ ਦੇ ਹਰਾਰ ਹੋ ਗਏ ਕੋਈ ਵੀ ਨਹੀਂ ਜੀ ਉੱਥੇ ਸਰਕ ਦੇ ਬੇਗਰਾ ਜਿਹੜਾ ਖੰਨਾ ਚ ਮਟਰ ਦਾ ਮਾਮਲਾ ਆਇਆ ਸਰ ਕੀ ਮਾਮਲਾ ਕੀ ਸੀ ਇਹ ਮਨੋਜ ਕੁਮਾਰ ਨਾਮ ਦਾ ਬੰਦਾ ਸੀਗਾ ਇਹ ਜੁੱਤੀ ਗਾਠਣੇ ਦਾ ਕੰਮ ਕਰਦਾ ਸੀ ਉਮਰ 50 ਸਾਲ ਸੀ ਦੂਜਾ ਫੌਜੀ ਜਿਹੜਾ ਮਹਿੰਦਰ ਸਿੰਘ ਫੌਜੀ ਉਹ ਆਪਣਾ ਕਿਸਾਨ ਕਰਦਾ ਰਹਿਣ ਵਾਲਾ ਸੀਗਾ ਇਹ ਦੋਨੋਂ ਉੱਥੇ ਬੈਠ ਕੇ ਇਥੇ ਆਪਣੇ ਖੰਨੇ ਬੈਠ ਕੇ ਇਹਨਾਂ ਨੇ ਗੱਲਬਾਤ ਕੀਤੀ ਦੋਸਤ ਸੀ ਆਪਸ ਵਿੱਚ ਫਿਰ ਇਹਨਾਂ ਨੇ ਪੈਸੇ ਇਕੱਠੇ ਕਰਕੇ दारू ਦੀ दारू ਦੀ ਬੋਤਲ ਲੈ ਕੇ ਫਿਰ ਇਹਨੇ ਇਕੱਠੇ ਬੈਠ ਕੇ दारू ਕੀਤੀ ਫਿਰ ਇਹਨਾਂ ਦੀ ਆਪਸ ਵਿੱਚ ਕੋਈ ਕారణ ਕਾਇ ਹਸਣੀ ਹੋ ਗਿਆ ਆਪਸ ਵਿੱਚ ਤੋਂ ਇਹਨਾਂ ਨੇ ਦੂਜੇ ਨੇ ਜਿਹੜੇ ਮਹਿੰਦਰ ਸਿੰਘ ਖੋਜੀ ਨੇ ਨੇ ਖੋਜੀ ਨੇ ਇਹਨਾਂ ਨੂੰ ਕਾਚੀ ਮਾਰੀ ਇੱਕ ਕਾਚੀ ਮਾਰੀ ਫਿਰ ਦੂਜੀ ਮਾਰੀ ਇਹ ਲੋ ਘਾਇ ਲੋ ਗਿਆ ਇਹਨੇ ਮੈਂ ਐਸ ਐਚਓ ਸੀਟੀ 2 ਉੱਥੋਂ ਆ ਗਏ ਉਹਨਾਂ ਨੇ ਪੁੱਛਿਆ ਕੀ ਗੱਲਬਾਤ ਹੋਈ ਉਹਨਾਂ ਨਾਲ ਗੱਲਬਾਤ ਉਹਨਾਂ ਕੋਲ ਵੀ ਸਾਡਾ ਝਗੜਾ ਹੋ ਗਿਆ ਐ ਕਰਕੇ ਫਿਰ ਉਹਨਾਂ ਨੇ ਉਥੇ ਹਸਪੀਟਲ ਐਡਮਿਟ ਕਰਾਇਆ ਐ ਐਡਮਿਟ ਕਰਾਉਣ ਦੇ ਬਾਅਦ ਉਥੇ ਉਹਨਾਂ ਦੀ ਮਰਤੂ ਡੈਥ ਹੋ ਗਈ ਉਹ ਜਿਹੜਾ ਜਿਹੜਾ ਮਾਨਨਾ ਸ਼ੋ ਬੰਦਾ ਫੜ ਲਿਆਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ